ਕਈ ਬੰਦੇ ਮੈਂ ਦੇਖਿਆ ਕਹਿੰਦੇ ਜਦੋਂ ਪੰਜਾਬ 'ਚ ਰਹਿੰਦੇ ਆ, ਕਹਿੰਦੇ ਪੰਜਾਬ ਮਾੜਾ ਜੀ, ਇੱਥੇ ਕੰਮ ਨਹੀਂ, ਇਹ ਨਹੀਂ, ਨਿੰਦਦੇ ਆ। ਜਦੋਂ ਕੈਨੇਡਾ ਚਲੇ ਜਾਂਦੇ ਆ, ਫਿਰ ਕੈਨੇਡਾ ਨੂੰ ਨਿੰਦਦੇ ਆ, ਇੱਥੇ ਆਹ ਨਹੀਂ ਹੈਗਾ, ਆਹ ਨਹੀਂ ਹੈਗਾ।
ਇਹ ਤਾਂ ਜੀ ਜਿਹੜੀ ਜਨਰੇਸ਼ਨ ਆ ਨਵੀਂ, 2000 ਸੰਨ ਤੋਂ ਬਾਅਦ ਵਾਲੇ ਬਰਥ ਵਾਲੇ ਆ, ਉਹ ਉਰੇ ਆ, ਉਹਨਾਂ ਨੂੰ ਪੰਜਾਬ ਮਾੜਾ ਵਾ। ਉਹਨਾਂ ਨੂੰ ਚੰਡੀਗੜ੍ਹ ਰੱਖ ਲਓ, ਉਹਨਾਂ ਨੂੰ 2 ਕੁ ਮਹੀਨੇ ਬਾਅਦ ਚੰਡੀਗੜ੍ਹ ਮਾੜਾ ਹੋ ਜਾਣਾ। ਉਹ ਕੈਨੇਡਾ ਜਾਂਦੇ ਆ, ਉਹਨਾਂ ਦੀਆਂ ਤੁਸੀਂ ਨੋਰਮਲ ਜਿੱਦਾਂ ਹੁਣ ਲਾਈਕ ਪਿੱਛੇ ਜੇ ਨਗਰ ਕੀਰਤਨ ਨਿਕਲੇ ਆ ਉੱਥੇ ਜੀ, ਸਾਰੀਆਂ ਸਰੀ 'ਚ ਵੀ ਸੀ, ਟੋਰਾਂਟੋ ਵੀ ਸੀ। ਉਹ ਕਈ ਬਲੌਗਰ ਜਿੱਦਾਂ ਇੰਟਰਵਿਊ ਲੈਂਦੇ ਹੁੰਦੇ ਆ ਜੀ, ਉਹ ਜੇ ਕਿਸੇ ਪੁਰਾਣੇ ਬੰਦੇ ਦੀ ਲੈਂਦੇ ਸੀ 50-60 ਸਾਲ, ਜਿਹਨੂੰ 25-30 ਸਾਲ ਹੋ ਗਏ, ਉਹ ਪੋਜ਼ੀਟਿਵ ਗੱਲ ਕਰਦਾ ਸੀ ਬੰਦਾ ਵੀ ਕੋਈ ਨਹੀਂ, ਪਹਿਲੇ 2-4 ਸਾਲ ਸਟਰਗਲ ਹੁੰਦਾ, ਅਸੀਂ ਇੱਥੋਂ ਵੀ ਔਖ ਕੱਟੀ ਆ, ਵੀ ਸਾਡੇ ਟਾਈਮ ਤਾਂ ਫੂਡ ਵੀ ਨਹੀਂ ਸੀ ਮਿਲਦਾ ਅਤੇ ਸਾਡੇ ਨਾਲ ਰੇਸਿਜ਼ਮ ਵੀ ਬਹੁਤ ਸੀ, ਵੀ ਤੁਹਾਡੇ ਤਾਂ ਸਾਰਾ ਆਲਾ ਦੁਆਲਾ ਵਧੀਆ ਵਾ, ਤੁਹਾਡੇ ਲਈ ਫੂਡ ਮਿਲਦਾ, ਤੁਸੀਂ ਸਿਰਫ ਕੰਮ ਹੀ ਲੱਭਣਾ। ਜਿਹੜਾ ਥੋੜ੍ਹਾ ਬਹੁਤਾ ਲੱਭਦਾ ਲੱਭਦਾ ਲੱਭ ਜਾਂਦਾ ਜੀ, ਬਟ ਉਹ ਪੈ ਕੇ ਨਹੀਂ ਜੀ, ਇੱਥੇ ਉਹ ਐਸ਼ ਨਹੀਂ।